ਹੇ ਗੁਰੂ ਜੀ ਕੀ ਫਤਿਹ ਦੋਸਤੋ ਲੀਡਰ ਤੇ ਮੰਤਰੀ ਕਿੰਨੀ ਇੱਕ ਮੂਰਖਤਾਈ ਦੇ ਹੱਦ ਤੱਕ ਜਾ ਸਕਦੇ ਆ ਅੱਜ ਮੈਂ ਉਹਦੇ ਬਾਰੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨੇ ਨੇ ਸਾਡਾ ਜਿਹੜਾ ਵਿੱਤ ਮੰਤਰੀ ਆ ਹਰਪਾਲ ਚੀਮਾ ਉਹ ਮੈਂ ਇਕੱਲਾ ਮੂਰਖ ਨਹੀਂ ਕਹੂੰਗਾ ਉਹ ਕੀ ਕਹਿੰਦੇ ਹੁੰਦੇ ਕਿ ਇਨਕੰਪੀਟੈਂਟ ਇਨੈਫੀਸ਼ੈਂਟ ਔਰ ਬਿਲਕੁਲ ਅੰਜਾਨਪੁਣੇ ਦੀ ਗੱਲਾਂ ਕੀਤੀਆਂ ਉਹਨਾਂ ਨੇ ਅੱਜ ਤੋਂ 2 ਦਿਨ ਪਹਿਲਾਂ ਇੱਕ ਗੁਜਰਾਤ ਦੇ ਟਰਾਂਸਪੋਰਟਰ ਨੇ ਉਹਨਾਂ ਦਾ ਨਾਮ ਹੈਗਾ ਬਲਜੀਤ ਸਿੰਘ ਸੰਧੂ ਮੈਂ ਤੁਹਾਨੂੰ ਥੋੜੀ ਜਿਹੀ ਵੀਡੀਓ ਵੀ ਦਿਖਾਉਣੀ 2 ਮਿੰਟ ਦੀ ਜਰਾ ਪੇਸ਼ੈਂਸ ਰੱਖਿਓ ਉਹ ਲੰਬੇ ਅਰਸੇ ਤੋਂ ਗੁਜਰਾਤ ਤੋਂ ਪੰਜਾਬ ਤੋਂ ਇਥਨੋਲ ਦੀ ਟਰਾਂਸਪੋਰਟੇਸ਼ਨ ਕਰਦੇ ਆ ਆਪਣੇ ਟੈਂਕਰਸ ਵਿੱਚ ਔਰ ਇਥਨੋਲ ਜਿਹੜਾ ਪ੍ਰੋਡਕਟ ਹੈਗਾ ਉਹ ਸਿਰਫ ਤੇ ਸਿਰਫ ਆ ਇੰਡੀਅਨ ਔਇਲ ਭਾਰਤ ਪੈਟਰੋਲੀਅਮ ਤੇ ਰੇਲਾਈਅੰਸ ਇੰਡਸਟਰੀਜ਼ ਜਿਨ੍ਹਾਂ ਦੀਆਂ ਔਇਲ ਰਿਫਾਈਨਰੀਜ਼ ਆ ਉਹਨਾਂ ਦਾ ਰੌ ਮਟੀਰੀਅਲ ਆ ਇਥਨੋਲ ਪੈਟਰੋਲ ਦੇ ਵਿੱਚ ਪੈਂਦਾ ਔਰ ਫਿਰ ਪੈਟਰੋਲ ਜਿਹੜਾ ਹੈ ਉਹ ਸਾਰੇ ਦੇਸ਼ ਵਿੱਚ ਵਿਕਦਾ ਇਥਨੋਲ ਕਿਤੇ ਵੀ ਕਿਤੇ ਹੋਰ ਕੋਈ ਇੰਡਸਟਰੀ ਨੂੰ ਵੇਚਿਆ ਨਹੀਂ ਜਾ ਸਕਦਾ ਇਹਨਾਂ ਨੇ ਕੀ ਕੀਤਾ ਇਹਨਾਂ ਦੀ ਡਿਪਾਰਟਮੈਂਟ ਨੇ ਐਕਸਾਈਜ਼ ਵਾਲਿਆਂ ਨੇ ਬਠਿੰਡੇ ਦੇ ਇੰਡੀਅਨ ਆਇਲ ਡਿਪੂ ਦੇ ਬਾਹਰ ਬਲਜੀਤ ਸਿੰਘ ਸੰਧੂ ਗੁਜਰਾਤ ਦੇ ਟ੍ਰਾਂਸਪੋਰਟਰ ਸ਼ਾਇਦ ਉਹਨਾਂ ਦਾ ਰੋਡ ਲਾਈਨਸ ਨੈਟਵਰਕ ਕਰਕੇ ਟ੍ਰਾਂਸਪੋਰਟੇਸ਼ਨ ਹੈ ਉਹਨਾਂ ਦੇ ਦੋ ਟੈਂਕਰ ਜਦੋਂ ਫੜੇ ਤੇ ਉਹਨਾਂ ਨੇ ਪਤਾ ਨਹੀਂ ਕਿਹੜੀ ਜਾਣਕਾਰੀ ਦਿੱਤੀ ਇਸ ਮਿਨਿਸਟਰ ਨੂੰ इन्हें पैंती सटे प्रेस कॉन्फ्रेंस की थी, बड़े तैश के दो टैंकर फड़ रहे अस्सी हजार लीटर इथनॉल जी फड़ ली हैजार करो ਉਹ ਹਾਲੇ ਪਤਾ ਲੱਗ ਰਿਹਾ 3 ਘੜੀਆਂ ਚੀਏ ਰਹੇ ਸੀ ਕਿ ਬਲੋਤ ਮੈਨੂੰ ਹਾਲੇ ਨਹੀਂ ਪਤਾ ਕਿ ਐਨਏ ਕੀ ਦੋ ਰਿਸਰਵਿੰਗ ਦਾ ਪੰਜਾਬ ਦੇ ਅੰਦਰੋਂ ਇਹ ਐਨਏ ਦੀ ਜਿਹੜੀ ਆ ਉਹਦੀ ਸਮਗਲਿੰਗ ਕਰਕੇ ਉਹਦੀ ਸ਼ਰਾਬ ਬਣਾ ਕੇ ਵੇਚਦੇ ਸੀ ਇ tanto ਹੈ ਕਿ ਇਹ ਪੈਟਰੋਲ ਦੇ ਥੋਂਸਾਸ ਹੁੰਦਾ ਹੈ ਇਹ ਕਾਰਪੋਰਟ ਦਾ ਆ ਪਰ ਆਪਣਾ ਪੰਡਿਆ ਪਰਦਾ ਹੈ ਬੁਕੇਦ ਨੂੰ ਕਹਿ ਰਿਹਾ ਕਿ ਮਾਲ ਬਜਾਤੋਂ ਆਇਆ ਸੀਗਾ ਹਾਂ ਬੀਜੇਪੀ ਨੇ ਭੇਜਿਆ ਬੀਜੇਪੀ ਦੇ ਕੋਟੇ ਜੀ ਇਹ ਤੇ ਕੋ ਵੱਡਾ ਕਾਡ ਕਰਾਉਣ ਵਾਸਤੇ ਇਹ ਟਰੱਕ ਜਿਹੜਾ ਫੜਿਆ ਗਿਆ ਸੀ ਗੁਜਰਾਤ ਨੰਬਰ ਵਾਲਾ ਔਰ ਗੁਜਰਾਤ ਤੋਂ ਹੀ ਜਿਹੜਾ ਇਹ ਸਾਰਾ ਕੁਝ ਆ ਰਿਹਾ ਸੀ ਜੀਮਾ ਸਾਹਿਬ ਕਹਿ ਰਹੇ ਵੀ ਗੱਡੀ ਭਰੀਆ 200 ਰੁਪਏ ਹੋ ਸਿਰਫ ਚੱਕ ਆ ਰਹੀਆ ਬਿੰਡ ਤੋਂ ਜਿਹਨਾਂ ਦਾ ਅਗਰ ਦਊਂਗਾ ਇਹ ਕਹਿ ਰਹੇ ਮਾਲ ਬਜਾਤੋਂ ਆਇਆ ਤੇ ਪਹਿਲਾਂ ਖਾਸ ਸਲਾਹ ਕਰਨ ਜਿਹਦੀਨਾ ਨਗਰ ਦੇ ਅੰਦਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿੱਥੋਂ ਇਹ ਟਰੱਕ ਚੜੇ ਲਗੇ ਉਹ ਲੋਡ ਹੋਏ ਸੀ ਤੇ ਜਿਹਦੀ ਖੰਡ ਪੰਜਾਬ ਵਾਲਾ ਕੀਤਾ ਹੈ ਇਹ ਲੋਕੇ ਜੇ ਕਮਾੜੋ ਟੋਟਲ ਰਿਪੋਰਟ ਚ ਕਰ ਲੋ ਇੱਕ ਵੀ ਗੱਡੀ ਗਾਜੋ ਤੋਂ ਜੇ ਫਿਰ ਨਹੀਂ ਹੋਈ ਪਰ ਕਈ ਸਨੌਲ ਜਾਂ ਕੋਈ ਬਾਹਰ ਮੰਨਾਂ ਅਲਕੋਹਲ ਟਾਈਪ ਬਜੋ ਕੋ ਹਾਜ਼ਰ ਹੋ। ਔਰ ਇੱਕ ট্রাক ਦੇ ਵਿੱਚੋਂ ਲਗਭਗ 40000 ਲੀਟਰ ਕੋ ਗ੍ਰਾਮ ਹੋਇਆ ਗਿਆ 80000 ਲੀਟਰ ਫਿਰ ਫੈਸਲ ਹਾਲੀ ਬਾਹਰ ਜਾਣਾ ਸੀ ਬਾਹਰ ਕਿੱਥੇ ਜਾਣਾ ਹੈ ਧੋਈ ਜਾਣਾ ਸੀ ਟੋਟਲ ਕੋਲ ਨਾ ਕਿ ਪੱਤਰ ਸਾਰੇ ਔਰ ਜਿਹੜਾ ਗੇਟ ਪਾਸ ਲੈਂਦੇ ਹੋ ਤਾਂ ਆਕਸਾਈਡ ਇਨਸਟਾਇਟ ਦਾ ਸੈਂਡ ਕਰਕੇ ਜਿਹੜਾ ਹੁੰਦਾ ਉਹ ਵੀ ਹੈ ਆਕਸਾਈਡ ਦੀ ਪਰਮਿਸ਼ਨ ਤੋਂ ਬਗੜੀ ਨਹੀਂ ਜੇ ਕੋਈ ਸਰਪੀ ਉੱਤੇ ਉਹ ਕੋਲੋਂ ਲਾਉਗੇ ਤੇ ਜੇ ਇਹ ਬਹੁਤ ਦਸ਼ਾ ਰੋਦੋ ਦਿਨ ਡਰਾਈਵ ਲੰਬੇ ਚਲੋ ਕੀ ਇੰਪੋਰਟੈਂਟਲੀ ਬਾਰੇ ਪੈਸੇ ਹੀ ਲੰਬੀ ਕੀ ਲੌਂਗ ਡਰਾਈਵ ਤੇ ਜਾਓ ਆ ਸਾਨੂੰ ਕਿ ਪਰੇਸ਼ਾਨ ਕਰ ਰਹੇ ਨੇ ਗੁੰਡਾ ਆ ਜਾਂਦੇ ਆ ਰਾਮ ਗਾਨਾ ਡਰਦੇ ਹੀ ਨਾ ਗੱਪਰ ਕੋ ਹਾਂ ਉਹ ਹਾਲ ਵਾਂ ਰਿਹਾ ਉਹਦਾ ਗੁੰਡੇ ਆਉਂਦੇ ਆ ਵੀਡੀਓ ਕੱਢ ਕੇ ਲੈ ਜਾਂਦੇ ਆ ਫੈਰ ਕੋਲ ਕੇ ਲੈ ਜਾਂਦੇ ਆ ਕੋਈ ਨਾ ਅੰਨੇ ਫੇਰ ਨਾਇਸ਼ ਗਾੜੀ ਹੋਜੀ ਗਈ ਹੈ ਪਤਾ ਕਿ ਲੋਜੇ ਤੁਸੀਂ ਸੁਣ ਲਿਆ ਨਾ ਕਿ ਕੀ ਹਾਲਾਤ ਨੇ ਅ ਮਤਲਬ ਕਿ ਇੱਕ ਐਕਸਾਈਜ਼ ਐਂਡ ਟੈਕਸੇਸ਼ਨ ਮਨਿਸਟਰ ਟੈਸ਼ ਵਿੱਚ ਆਣ ਕੇ ਇੱਕ ਲੈਜਿਟਿਮੇਟ ਜਿਹੜਾ ਪ੍ਰੋਡਕਟ ਹੈ ਜਿਹੜਾ ਪੈਟਰੋਲੀਅਮ ਪ੍ਰੋਡਕਟ ਵਿੱਚ ਇੰਡੀਅਨ ਆਇਲ ਕਾਰਪੋਰੇਸ਼ਨ ਜਾਂ ਬੀਪੀਐਲ ਨੂੰ ਜਾਂ ਰਿਲਾਇੰਸ ਇੰਡਸਟਰੀ ਨੇ ਇਸਤੇਮਾਲ ਕਰਨਾ ਇਥਨੋਲ ਉਹਨੂੰ ਇਹ ਇਥਨੌਲ ਦੇ ਬਾਰੇ ਇਲਮਨੇਗਾ ਔਰ ਕਦੀ ਉਸ ਨੂੰ ਕਹਿੰਦਾ ਈਐਨਏ ਆ ਗਈ ਜੀ ਇਨ ਈਐਨਏ ਦੇ ਅਸੀਂ ਦੋ ਵੱਡੇ ਟੈਂਕਰ ਫੜ ਰਹੇ ਔਰ ਜਿਹੜਾ ਬਲਤੇਜਪਨ ਉਹਨੇ ਤਾਂ ਹੱਦੀ ਲਾਤੀ ਕਿ ਗੁਜਰਾਤ ਤੋਂ ਸਮਗਲ ਹੋਇਆ ਇਹਦਾ ਕੋ ਕਾਂਡ ਕਰਵਾਇਆ ਜਾਵੇਗਾ ਆ ਸਾਡੇ ਆਗੂ ਨੇ ਪੰਜਾਬ ਦੇ ਮੇਰੇ ਵੀਰੋ ਔਰ ਜਿਹੜਾ ਤੁਸੀਂ ਅਗਰ ਡਿਟੇਲਡ ਇੰਟਰਵਿਊ ਸੁਣੋਗੇ ਬਲਜੀਤ ਸਿੰਘ ਸੰਧੂ ਦੀ ਇਹ ਸਾਰਾ ਕੁਝ ਅਥੋਰਾਈਜ਼ਡ ਹੈ ਜਦੋਂ ਕਿਸੇ ਵੀ ਡਿਸਟਿਲਰੀ ਚੋਂ ਕੋਈ ਇਥਨੌਲ ਦਾ ਭਰਿਆ ਕੋ ਟੈਂਕਰ ਨਿਕਲਦਾ ਉਹਨੇ ਕਿਹਾ ਨਾ ਕਿ ਐਕਸਾਈਜ਼ ਐਂਡ ਟੈਕਸੇਸ਼ਨ ਜਿਹੜਾ ਉੱਥੇ ਆਫਸਰ ਹੁੰਦਾ ਇਨਸਪੈਕਟਰ ਹੈ ਉਹ ਗੇਟ ਪਾਇ ਗੇਟ ਪਾਸ ਦੇ ਉੱਤੇ ਸਾਈਨ ਕਰਦਾ ਔਰ ਜਦੋਂ ਇਹਦੇ ਟਰਕਸ ਮੂਵਮੈਂਟ ਹੋਣਦੀ ਟੈਂਕਰਸ ਦੀ ਇਹ ਸਾਰਾ ਬਲਜੀਤ ਸਿੰਘ ਸੰਧੂ ਕਹਿੰਦੇ ਜੀਪੀਐਸ ਦੇ ਉੱਤੇ ਆ ਮਤਲਬ ਕਿ ਉਹਨਾਂ ਦੇ ਟੈਲੀਫੋਨ ਦੇ ਉੱਤੇ ਕੱਲੀ-ਕੱਲੀ ਉਹਦੀ ਮੂਵਮੈਂਟ ਟੈਂਕਰ ਦੀ ਆ ਜਾਂਦੀ ਕਿ ਕਿੱਥੇ ਪਹੁੰਚ ਗਿਆ ਕਿੰਨੇ ਵਜੇ ਚੱਲਿਆ ਕਿੰਨੇ ਵਜੇ ਗੱਡੀ ਬੰਦ ਹੋਈ ਆ ਔਰ ਇਹ ਸਾਰਾ ਮਾਲ ਜਿਹੜਾ ਐਕਚੁਅਲੀ ਨਿਕਲਿਆ ਸੀਗਾ ਇਹ ਵੀਆਰਵੀ ਕੋਈ ਇਥਨੋਲ ਦਾ ਪਲਾਂਟ ਹੈਗਾ ਦੀਨਾਨਗਰ ਗੁਰਦਾਸਪੁਰ ਦੇ ਵਿੱਚ ਉਥੋਂ ਜਿਹੜਾ ਆਈਓਸੀ ਦਾ ਡਿਪੂ ਆ ਇੰਡੀਅਨ ਆਇਲ ਕਾਰਪੋਰੇਸ਼ਨ ਦਾ ਬਠਿੰਡੇਚ ਉੱਥੇ ਜਾ ਕੇ ਉਹਨਾਂ ਨੇ ਅਨਲੋਡ ਕਰ ਦੇਣਾ ਸੀ ਲੇਕਿਨ ਬਾਹਰ ਇਹਨਾਂ ਨੇ ਫੜ ਕੇ ਇੱਕ ਐਸੀ ਸੈਂਸੇਸ਼ਨਲ ਜਿਵੇਂ ਇਹਨਾਂ ਨੂੰ ਆਤਿਆ ਕਿ ਇੱਕ ਝੂਠੀ ਗੱਲ ਸੋਸ਼ਲ ਮੀਡੀਆ ਦੇ ਉੱਤੇ ਫਲਾਕ ਕੇ ਕਿ ਅਸੀਂ ਬਹੁਤ ਵੱਡਾ ਗੁਨਾਹਗਰ ਅਸਲ ਜਿਹੜੇ ਗੁਨਾਹਗਰ ਉਹ ਤਾਂ ਫੜਦੇ ਹੀ ਨਹੀਂਗੇ ਬਹੁਤ ਵੱਡੇ ਪੱਧਰ ਦੇ ਉੱਤੇ ਅਗਰ 5 ਸਾਲਾਂ ਦੀ ਗੱਲ ਕਰਾਂਗੇ ਹਜ਼ਾਰਾਂ ਕਰੋੜਾਂ ਰੁਪਏ ਦੀ ਇੱਕ ਸਾਈਜ਼ ਦੀ ਚੋਰੀ ਆ ਪੰਜਾਬ ਦੇ ਵਿੱਚ ਇਹਨਾਂ ਦੀਆਂ ਬਿਲਟੀਆਂ ਦੇ ਸਪੈਸ਼ਲ ਪਾਸੇ ਦਿੱਤੇ ਹੋਏ ਇਹਨਾਂ ਨੇ ਜਿਹੜੇ ਲੋਕ ਪੰਜਾਬ ਦੇ ਵਿੱਚ ਐਂਟਰ ਕਰਦੇ ਆ ਪੰਜਾਬ ਦੇ ਵਿੱਚ ਜਾਂਦੀਆਂ ਗੱਡੀਆਂ ਉਹ ਜਦੋਂ ਦਿਖਾ ਦਿੰਦੇ ਨੇ ਕਿ ਆ ਇੱਕ ਬਿਲਟੀ ਆ ਸਾਡੇ ਕੋਲ ਜਾਂ ਪਾਸ ਆ ਉਹਨੂੰ ਕੋਈ ਐਕਸਾਈਜ਼ ਡਿਪਾਰਟਮੈਂਟ ਦਾ ਬੰਦਾ ਨਹੀਂ ਛੇੜ ਨਹੀਂ ਸਕਦਾ ਔਰ ਜਿੰਨੀ अनऑथराइज्ड ਕਲੈਕਸ਼ਨ ਆ ਸਾਰੇ ਐਕਸਾਈਜ਼ ਡਿਪਾਰਟਮੈਂਟ ਦੀ ਵਿੱਚ ਰਨਸ ਇਨ ਟੂ ਹੰਡਰਡਸ ਐਂਡ ਹਜ਼ਾਰਡਸ ਆਫ ਕਰੋੜਸ ਜੀਐਸਟੀ ਦੀ ਚੋਰੀ ਉਹਦਾ ਹਿੱਸਾ ਸਾਰਾ ਉੱਤੇ ਇਹਨਾਂ ਤੱਕ ਜਾਂਦਾ ਵਾ ਤੇ ਹੁਣ ਆਪਣੀ ਚੋਰੀ ਲੁਕਾਉਣ ਵਾਸਤੇ ਉਹਨਾਂ ਦੇ ਦੋ ਟੈਂਕਰਸ ਦਾ ਚਲਾਨ ਕੀਤਾ ਮੈਂ ਐਕਸਾਈਜ਼ ਐਂਡ ਟੈਕਸੇਸ਼ਨ ਦੇ ਸੀਨੀਅਰ ਆਫਸਰਸ ਨਾਲ ਗੱਲ ਕੀਤੀ ਆ ਉਹ ਕਹਿੰਦੇ ਜੀ ਅਸੀਂ ਚਲਾਨ ਕੀਤਾ ਇਹਨਾਂ ਨੇ ਹੁਣ 1500 ਲੀਟਰ ਇਥਨੋਲ ਉਹਦੇ ਵਿੱਚੋਂ ਕੱਢੀ ਆ ਇੱਕ ਨਵੀਂ ਗੱਲ ਬਣਾ ਲਈ ਦੋ ਦਿਨ ਤੋਂ ਬਾਅਦ ਪਹਿਲਾਂ ਕਹਿ ਰਹੇ ਨੇ ਕਿ ਇਹ ਇਹਨੇ ਆ ਇਲੀਗਲ ਪ੍ਰੋਡਕਟ ਹੈ ਇਹ ਇਥਨੋਲ ਹੈ ਗੈਰਕਾਨੂੰਨੀ ਆ ਤੇ ਜਦੋਂ ਹੁਣ ਸਾਰੇ ਸ਼ੋਰ ਮਚ ਗਿਆ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸਾਰੇ ਜਿਹੜੇ ਤੁਹਾਡੇ ਟਰਾਂਸਪੋਰਟ ਟਰਾਂਸਪੋਰਟ ਦੀ ਯੂਨੀਅਨਸ ਆ ਉਹ ਸਾਰੀਆਂ ਬੜੀਆਂ ਪਰੇਸ਼ਾਨ ਤੇ ਹੈਰਾਨ ਨੇ ਤੁਸੀਂ ਥੋੜੀ ਲਿਆ ਕਿ ਗੁੰਡਾ ਰਾਜ ਆ ਕਿ ਸਾਡੇ ਇਹ ਬਲਾਕ ਇਹ ਲੈ ਜਾਂਦੇ ਸਾਡਾ ਡੀਜ਼ਲ ਚੋਰੀ ਕਰਕੇ ਚੱਲ ਜਾਂਦੇ ਨੇ ਔਰ ਆਪਾਂ ਸਾਰੇ ਜਾਣਦੇ ਕਿ ਬਠਿੰਡੇ ਦੀ ਰੈਫਾਇਨਰੀ ਦੇ ਬਾਹਰ ਬਹੁਤ ਵੱਡੇ ਪੱਧਰ ਤੇ ਗੁੰਡਾ ਟੈਕਸ ਵੀ ਚੱਲਦਾ ਵਾ ਇਹ ਆਪਾਂ ਸਾਰੀ ਗੱਲ ਨੂੰ ਅਚੀ ਤਰ੍ਹਾਂ ਜਾਣਦੇ ਉਹ ਜਿਹੜੀ ਉੱਥੋਂ ਦੀ ਬੀਬੀ ਐਮਐਲਏ ਆ ਉਹਦੇ ਤੇ ਇੱਕ ਵਾਰ ਨਹੀਂ 100 ਵਾਰ ਇਲਜ਼ਾਮ ਲੱਗੇ ਨੇ ਹੁਣ ਇਹਨਾਂ ਦਾ ਚਲਾਨ ਕਰਤਾ ਕਿ ਤੁਸੀਂ 1500 ਲੀਟਰ ਇਥਨੋਲ ਕੱਢੀ ਔਰ ਜਦ ਇਹ ਕਹਿ ਰਿਹਾ ਵਾ ਕਿ ਮੇਰੇ ਸਾਰਾ ਕੁਝ ਟੈਂਕਰਸ ਤੇ ਜੀਪੀਐਸ ਲੱਗੀ ਹੈ ਸਾਰਾ ਕੁਝ ਡਿਜੀਟਲ ਆਨਲਾਈਨ ਮੂਵਮੈਂਟ ਆਨ ਰਿਕਾਰਡ ਤੇ ਹੁਣ 1500 ਲੀਟਰ ਦਾ ਇਥਨੋਲ ਦਾ ਚਲਾਨ ਕਰ ਹੁਣ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ ਇਹ ਸਰਾਸਰ ਬਦਲਾਖੋਰੀ ਆ ਚਲੋ ਆਪਣੇ ਪੋਲੀਟੀਕਲ ਆਪੋਨੈਂਟਸ ਦਾ ਕਰਦੇ ਕਰਦੇ ਸੀਗੇ ਹੁਣ ਇਹ ਵਪਾਰੀਆਂ ਨਾਲ ਜਿਹੜੇ ਗੁਜਰਾਤ ਤੋਂ ਆਉਂਦੇ ਨੇ ਔਰ ਸਿੱਖ ਔਰ ਅੰਮ੍ਰਿਤਸਰ ਦੇ ਰਹਿਣ ਵਾਲੇ ਬਲਜੀਤ ਸਿੰਘ ਸਾਹਿਬ ਇਹਨਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ ਹੁਣ ਉਹਨੂੰ ਹਰਾਸ ਕਰ ਰਹੇ ਨੇ ਹੁਣ ਉਹਨੂੰ ਉੱਥੇ ਲੋਕਲ ਬਠਿੰਡੇ ਦਾ ਕੋਰਟ ਮੂਵ ਕਰਨਾ ਪਵੇਗਾ ਔਰ ਉੱਥੋਂ ਸੈਂਪਲਿੰਗ ਕਰਾ ਕੇ ਪਰਮਿਸ਼ਨ ਲੈ ਕੇ ਤੇ ਫਿਰ ਇਹਨਾਂ ਦੀਆਂ ਗੱਡੀਆਂ ਜਿਹੜੀਆਂ 80000 ਲੀਟਰ ਜਿਹੜਾ ਇਥੇ ਆਲ ਦਾ ਪ੍ਰੋਡਕਟ ਹੈਗਾ ਦੋ ਟੈਂਕਰ ਨੇ ਉਹਨੂੰ ਵਾਪਸ ਕੀਤਾ ਜਾਵੇ ਦੋਸਤੋ ਆ ਸਾਡੇ ਲੈਵਲ ਆਫ ਜਿਹੜਾ ਇਨਫੋਰਮੇਸ਼ਨ ਕਹਿ ਲੋ ਜਿਹੜੇ ਸਾਡੇ ਉੱਪਰ ਬੈਠੇ ਨੇ ਬੰਦੇ ਇਹਦਾ ਮਤਲਬ ਉਹਨਾਂ ਨੂੰ ਅਫਸਰਾਂ ਨੇ ਇੰਨਾ ਮਿਸਰੀਡ ਕੀਤਾ ਆਫਟਰ ਆਲ ਐਕਸਾਈਜ਼ ਐਂਡ ਟੈਕਸੇਸ਼ਨ ਦੇ ਕੋਈ ਈਟੀਓ ਜਾਂ ਜਿਹੜੇ ਕਮਿਸ਼ਨਰਸ ਹੋਣਗੇ ਥੱਲੇ ਕੰਮ ਕਰਦੇ ਉਹਨਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਕਿ ਇਹ ਟੈਂਕਰਸ ਵਿੱਚ ਇਥਨੋਲ ਆ ਕਿ ਈਐਨਏ ਆ ਕਿ ਇਹ ਜਾਲੀ ਆ ਕਿ ਇਹ ਲੈਜਿਟਮੇਟ ਆ ਕਿ ਇਹ ਤੋਂ ਸ਼ਰਾਬ ਬਣਾਈ ਜਾ ਸਕਦੀ ਕਿਉਂਕਿ ਜਿਹੜਾ ਵੀਆਰਵੀ ਡਿਸਟਿਲਰੀ ਆ ਦਿਨਾਨਗਰ ਦੀ ਉਹ ਕੇਵਲ ਇਥਨੋਲ ਦਾ ਪਲਾਂਟ ਹੈ ਉਹਦੇ ਕੋਲ ਈਐਨਏ ਦਾ ਲਾਇਸੈਂਸ ਹੀ ਹੈਗਾ ਈਐਨਏ ਦੇ ਲਾਇਸੈਂਸ ਹਨ ਜਿਹੜੇ ਵੱਡੇ ਡਿਸਟਿਲਰੀ ਆਲੇ ਨੇ ਪੰਜਾਬ ਦੇ ਵਿੱਚ ਉਹਨਾਂ ਦੇ ਕੋਲ ਈਐਨਏ ਦਾ ਲਾਇਸੈਂਸ ਹੈ ਉਹ ਵੇਚਦੇ ਨੇ ਈਐਨਏ ਮਾਰਕ ਬਲੈਕ ਮਾਰਕੀਟ ਵਿੱਚ ਤਾਈਓ ਪਿਛਲੇ ਦਿਨਾਂ ਵਿੱਚ 27 ਬੰਦਿਆਂ ਦੀ ਮਜੀਠੇ ਵਿੱਚ ਮੌਤ ਹੋਈ ਲੇਕਿਨ ਕਿਸੇ ਨੇ ਇਨਵੈਸਟੀਗੇਸ਼ਨ ਨਹੀਂ ਕਰਨੀ ਉਹਨਾਂ ਡਿਸਟਿਲਰੀ ਆਲੇ ਤੱਕ ਤਾਂ ਪਹੁੰਚਣਾ ਹੀ ਨਹੀਂਗਾ ਔਰ 20 ਬੰਦੇ ਸੰਗਰੂਰ ਦੇ ਵਿੱਚ ਮਰੇ ਪਿਛਲੇ ਸਾਲ ਮਾਰਚ ਵਿੱਚ ਲੇਕਿਨ ਜਿਹੜੇ ਅਸਲ ਸ਼ਾਰਕਸ ਨੇ ਜਿਹੜਾ ਅਸਲ ਮਾਫੀਆ ਵਾ ਉਹਦੇ ਵੱਲ ਕਦੀ ਮੂਵ ਨਹੀਂ ਕਰਦੇ ਤੇ ਸਿਰਫ ਆਪਣੀ ਬੱਲੇ ਬੱਲੇ ਕਰਾਉਣ ਵਾਸਤੇ ਤੇ ਆ ਬਲਜੀਤ ਸਿੰਘ ਸੰਧੂ ਦੇ ਦੋ ਟੈਂਕਰਾਂ ਦਾ ਚਲਾਨ ਕਰਕੇ ਇੱਥੇ ਰੱਖ ਦਿੱਤਾ ਨਸ਼ਿਆਂ ਦਾ ਇਹ ਸਰਾਸਰ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਤੁਸੀਂ ਸਭ ਨੇ ਅੱਜ ਪੜ੍ਹ ਲਿਆ ਕਿ ਭਾਈ ਬਖਤੌਰ ਪਿੰਡ ਆ ਬਠਿੰਡੇ ਦੇ ਵਿੱਚ ਉੱਥੇ ਇੱਕ ਐਕਸ ਫੌਜੀ ਸੀ ਰਣਵੀਰ ਸਿੰਘ ਉਹਨੂੰ ਉਹ ਉਹ ਐਂਟੀ ਡਰੱਗ ਕਮੇਟੀ ਜਿਹੜੀ ਬਣਾਈ ਸੀ ਪਿੰਡ ਦੀ ਉਹਦੇ ਚੋਂ ਕੰਮ ਕਰਦਾ ਸੀ ਸਾਬਕਾ ਫੌਜੀ ਆ ਉਹਨੂੰ ਡਰੱਗ ਮਾਫੀਆ ਨੇ ਉਹਦੇ ਪਿੰਡ ਦੇ ਹੋਣਗੇ ਉਹਨਾਂ ਨੇ ਬਹੁਤ ਬੇਰਹਿਮੀ ਨਾਲ ਕੁੱਟਿਆ ਹਸਪਤਾਲ ਵਿੱਚ ਦਾਖਲ ਆ ਔਰ ਪਿੰਡ ਵਾਲਿਆਂ ਨੇ ਕਿਹਾ ਤਾਂ ਜੀ ਸਾਡੇ ਹੱਥ ਜੋੜੇ ਨੇ ਸਾਡਾ ਪਿੰਡ ਤੁਸੀਂ ਖਰੀਦ ਲਓ ਉਹਨਾਂ ਨੇ ਸਾਰੀਆਂ ਅਖਬਾਰਾਂ 'ਚ ਲੱਗਿਆ ਨੇ ਭਾਈ ਬਖਤੌਰ ਅਪ ਫੋਰ ਸੇਲ ਉਹਨਾਂ ਕਹਿੰਦੇ ਅਸੀਂ ਵੇਚਣ ਨੂੰ ਤਿਆਰ ਆ ਕਿਉਂਕਿ ਇੱਦਾਂ ਹਰ ਗਲੀ ਤੇ ਹਰ ਘਰ ਵਿੱਚ ਹਰ ਕੂਚੇ ਦੇ ਵਿੱਚ ਨਸ਼ਾ ਮਿਲਦਾ ਹੋਵੇ ਅਸੀਂ ਇਸ ਨੂੰ ਨਹੀਂ ਸਾਰ ਸਕਦੇ ਔਰ ਪਿਛਲੇ ਦਿਨਾਂ 'ਚ ਮੈਂ ਉੱਥੇ ਬਠਿੰਡੇ ਵਿਜ਼ਿਟ ਕੀਤਾ ਸੀਗਾ ਇੱਕ ਬੇਗੁਨਾਮ ਨੌਜਵਾਨ ਟੀਚਰ ਨਰਿੰਦਰ ਸਿੰਘ ਉਹਨੂੰ ਪੁਲਿਸ ਨੇ ਕਰੰਟ ਲਾ ਲਾ ਕੇ ਪ੍ਰਾਈਵੇਟ ਪਾਰਟ ਸੇ 180 ਜਗ੍ਹਾ ਦੇ ਉੱਤੇ ਕਰੰਟ ਆਇਆ ਉਹਨੂੰ ਮਾਰ ਦਿੱਤਾ ਕਤਲ ਕਰ ਦਿੱਤਾ ਅੱਜ ਤੱਕ ਕੋਈ ਐਫਆਈਆ ਨਹੀਂ ਗਈ ਕਿਸੇ ਤਰ੍ਹਾਂ ਦਾ ਉਸ ਪਰਿਵਾਰ ਨੂੰ ਕੋਈ ਇਨਸਾਫ ਨਹੀਂ ਗਿਆ ਆ ਪੰਜਾਬ ਦੇ ਵਿੱਚ ਇੱਕ ਬੁਰਸ਼ਾ ਗਰਦੀ ਦਾ ਇੱਕ ਗੁੰਡਾ ਗਰਦੀ ਦਾ ਨੰਗਾ ਨਾਚ ਹੋ ਰਿਹਾ ਔਰ ਜਿਸ ਢੰਗ ਦੇ ਨਾਲ ਚੀਜ਼ਾਂ ਨੂੰ ਸੋਸ਼ਲ ਮੀਡੀਆ 'ਤੇ ਵਾਵਾ ਖੱਟਣ ਆਸਤੇ ਇਹ ਹਰਪਾਲ ਚੀਮਾ ਤੇ ਬਲਤੇਜ ਪੰਨੂ ਇਹਨਾਂ ਨੂੰ ਪਬਲਿਕ ਡੋਮੇਨ ਚ ਆਣ ਕੇ ਪਬਲਿਕਲੀ ਅਪੋਲੋਜਾਈਜ਼ ਕਰਨਾ ਚਾਹੀਦਾ ਬਲਜੀਤ ਸਿੰਘ ਸੰਧੂ ਨੂੰ ਅਗਰ ਕੋਈ ਸਰਕਾਰ ਵਿੱਚ ਮਾੜਾ ਮੋਟਾ ਕੋ ਮਾਦਾ ਹੈ ਇਨਸਾਨੀਅਤ ਦਾ ਤੇ ਤੁਰੰਤ ਉਹਦੇ ਦੋਨੋਂ ਟੈਂਕਰਸ ਰਿਲੀਜ਼ ਕਰਨੇ ਚਾਹੀਦੇ ਅਨ ਕੰਡੀਸ਼ਨਲੀ ਜਿਹੜੇ ਅਫਸਰਾਂ ਨੇ ਉਹਨਾਂ ਦਾ ਗਲਤ ਚਲਾਨ ਕੀਤਾ ਵਾ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਔਰ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਕਿ ਅਸੀਂ ਝੂਠ ਬੋਲ ਰਹੇ ਹਾਂ ਪਬਲਿਕ ਡੋਮੇਨ ਤੇ ਸੋਸ਼ਲ ਮੀਡੀਆ 'ਪੂਠ ਝੂਠ ਬੋਲਣ ਵਾਸਤੇ ਨੀਗਾ ਤੁਹਾਨੂੰ ਯਾਦ ਹੋਵੇਗਾ ਜਦੋਂ ਉਹ ਇੱਕ ਨਿਆਣਾ ਬੱਚਾ ਇਹਨਾਂ ਨੇ ਬਰਾਮਦ ਕੀਤਾ ਸੀ ਜਿਹੜਾ ਕਹਿੰਦੇ ਕਿਡਨੈਪ ਹੋ ਗਿਆ ਪਟਿਆਲੇ ਤੋਂ ਕਿਦਾਂ ਉਹ ਗੋਦੀਆਂ ਚੱਕ-ਚੱਕ ਕੇ ਉਹ ਸਾਰੇ ਸੋਸ਼ਲ ਮੀਡੀਆ ਦਾ ਡਰਾਮਾ ਸੀਗਾ ਉਹ ਕਹੇ ਤੁਹਾਡਾ ਖਿਆਲ ਹਰਪਾਲ ਚਿਮੇ ਨੇ ਫੜਿਆ ਸੀਗਾ ਕਦੀ ਕੋਈ ਐਮਐਲਏ ਚੱਕ ਲੰਦਾ ਕਦੀ ਹੋਈ ਔਰ ਜਿਸ ਬੰਦੇ ਤੇ ਇਲਜ਼ਾਮ ਲਾਇਆ ਉਹਨੂੰ ਝੂਠੇ ਪੁਲਿਸ ਕੰਕਾਊਂਟਰ 'ਚ ਮਾਰਿਆ ਪੁਲਿਸ ਨੇ ਜਸਪ੍ਰੀਤ ਸਿੰਘ ਪਟਿਆਲੇ ਦਾ ਰਹਿਣ ਵਾਲਾ ਜਿਹੜਾ ਕੈਨੇਡਾ ਤੋਂ ਆਇਆ ਸੀ 22 ਸਾਲ ਦਾ ਬੱਚਾ ਸੀਗਾ ਔਰ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਉਹਨੇ ਪੈਸੇ ਭੇਜੇ ਸੀ ਆਪਣੇ ਆੜਤੀ ਨੂੰ ਕੋਈ ਆਪਣੇ ਪਿਤਾ ਜੀ ਨੂੰ ਸਰਪ੍ਰਾਈਜ਼ ਗਿਫਟ ਦੇਣੀ ਸੀ ਕਾਰ 'ਚ ਨਹੀਂ ਦਿੰਦਾ ਸੀ ਪੈ ਉਨੇ ਤਿਆਸ਼ ਚਾਂਡ ਕੋ ਦਾ ਮੁੰਡਾ ਕਿਡਨਾਪ ਕਰ ਲੈ ਗਲਤ ਕੀਤਾ ਲੇਕਿਨ ਉਹਨੂੰ ਕਿਡਨਾਪਿੰਗ ਦੀ ਸਜ਼ਾ ਦੇਣੀ ਸੀ ਨਾ ਉਹਨੂੰ ਤੁਸੀਂ ਝੂਠੇ ਪੁਲਿਸ ਮੁਕਾਬਲੇ 'ਚ ਛਡੋ ਮਾਰ ਸਕਦੇ ਔਰ ਜਿਹੜੇ ਪੁਲਿਸ ਵਾਲਿਆਂ ਨੇ ਉਹਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਜਸਪ੍ਰੀਤ ਨੂੰ ਉਸ ਦਿਨ ਹੀ दारू ਪੀਤੀ ਰਾਤ ਨੂੰ ਉਹਨਾਂ ਨੇ ਜਾ ਕੇ ਕਰਨਲ ਬਾਟ ਦੇ ਉਹਦੇ ਬੇਟੇ ਦੀ ਕੁੱਟਮਾਰ ਕੀਤੀ ਆ ਪੰਜਾਬ ਦੇ ਵਿੱਚ ਇਸ ਵਕਤ ਹਾਲਾਤ ਨੇ ਪਰ ਅੱਜ ਦਾ ਮੇਰਾ ਮਕਸਦ ਸੀਗਾ ਕਿ ਜਿਨ੍ਹਾਂ ਲੋਕਾਂ ਨੂੰ ਆਪਾਂ ਵੱਡੇ ਵੱਡੇ ਅਹੁਦਿਆਂ ਤੇ ਬਿਠਾਤਾ ਉਹਨਾਂ ਦੀ ਲਿਆਕਤ ਦੇਖ ਲਓ ਉਹਨਾਂ ਦੀ ਅਕਲਮੰਦੀ ਦੇਖ ਲਓ ਉਹਨਾਂ ਦੀ ਕਿੰਨੀ ਇੱਕ ਆਪਣੇ ਡਿਪਾਰਟਮੈਂਟ ਦੇ ਬਾਰੇ ਕਿੰਨੀ ਰਿਸ ਉਹਨਾਂ ਨੂੰ ਅੱਜ ਦੇ ਯੁੱਗ ਵਿੱਚ ਇਥਨੋਲ ਔਰ ਇਈਐਨਏ ਦੇ ਬਾਰੇ ਆਪਸ ਵਿੱਚ ਕੋਈ ਕੀ ਡਿਫਰੈਂਸ ਹੁੰਦਾ ਇਹ ਨਹੀਂ ਪਤਾ ਇਥਨੋਲ ਕਿੱਥੇ ਵਰਤਿਆ ਜਾਣਾ ਇਹ ਨਹੀਂ ਪਤਾ ਆ ਸਾਡਾ ਵਿੱਤ ਮੰਤਰੀ ਹੈ ਹੁਣ ਇਸਤੀਫਾ ਤਾਂ ਇਹਨੂੰ ਤੋਂ ਕੀ ਮੰਗਣਾ ਨਾ ਇਹਨੇ ਦੇਣਾ ਤੇ ਚਿੰਬੜਣ